ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ dandiwal 9444 ਤੇ। ਤੇ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਪੂਰੀ ਦੇਖਿਆ ਕਰੋ ਤੇ ਨਾਲ ਨਾਲ ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇੱਥੇ ਆਪਾਂ ਜਾ ਰਹੇ ਹਾਂ ਜੀ ਬਾਹਰ, ਪਸ਼ੂਆਂ ਨੂੰ ਪਾਣੀ ਦਿਖਾ ਰਹੇ ਹਾਂਗੇ ਤੇ ਨਾਲ ਨਾਲ ਆਪਾਂ ਤੁਹਾਡੇ ਨਾਲ ਕਰਾਂਗੇ ਜੀ ਗੱਲਾਂ ਬਾਤਾਂ। ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਵਧੀਆ ਗੱਲਬਾਤ ਕਰਨ ਜਾ ਰਹੇ ਹਾਂਗੇ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਅੱਜ ਆਪਾਂ ਤੁਹਾਡੇ ਨਾਲ ਮਿਹਨਤ ਤੇ ਕਿਸਮਤ ਦੇ ਵਿੱਚ ਦੀ ਗੱਲ ਕਰਦੇ ਹਾਂ ਵੀ ਮਿਹਨਤ ਕੀ ਹੁੰਦੀ ਹੈ, ਕਿਸਮਤ ਕੀ ਹੁੰਦੀ ਹੈ। ਦੇਖੋ ਜੀ, ਮਿਹਨਤ ਤੇ ਕਿਸਮਤ ਹੈ ਨਾ ਆਪਾਂ ਨੂੰ ਆਪ ਬਣਾਉਣੀ ਪੈਂਦੀ ਹੁੰਦੀ ਹੈ, ਕਿਸਮਤ ਕੁਛ ਨਹੀਂ ਹੁੰਦੀ ਗੀ। ਕਈ ਕਹਿੰਦੇ ਹੁੰਦੇ ਆ ਵੀ ਇਹਦੀ ਵੀ ਕਿਸਮਤ 'ਚ ਆਹ ਗੱਲ ਐਂ ਲਿਖੀ ਹੋਈ ਸੀ। ਦੇਖੋ ਜੀ, ਇਹ ਕੋਈ ਖਾਸ ਗੱਲ ਨਹੀਂ ਹੈਗੀ ਹੈ ਨਾ। ਤੇ ਹੋ ਜਾਂਦਾ ਹੁੰਦਾ ਜੀ ਕਈ ਵਾਰ ਹੈ ਨਾ, ਕੰਮ ਉਲਟ ਪੁਲਟ ਹੋ ਜਾਂਦਾ ਹੁੰਦਾ। ਪਰ ਜੇ ਤੁਹਾਡੇ ਨਾਲ ਕੋਈ ਅਜਿਹੀ ਘਟਨਾ ਵਾਪਰ ਗਈ, ਉਦਾਹਰਨ ਦੇ ਲਈ ਤੁਸੀਂ ਪਸ਼ੂਆਂ ਦਾ ਕੰਮ ਧੰਦਾ ਕਰਦੇ ਹੋ ਮੇਰੀ ਤਰ੍ਹਾਂ, ਤੇ ਮੰਨ ਕੇ ਚਲੋ ਤੁਹਾਡਾ ਕੋਈ ਪਸ਼ੂ ਖਰਾਬ ਨਿਕਲ ਗਿਆ ਹੈ ਨਾ, ਜਾਂ ਰਿਪੀਟ ਹੋ ਗਿਆ, ਜਾਂ ਕੋਈ ਪਸ਼ੂ ਮੰਨ ਕੇ ਚਲੋ ਵੀ ਖਰਾਬ ਹੋ ਗਿਆ ਹੈ ਨਾ, ਤਾਂ ਤੁਸੀਂ ਜਿਹੜੀ ਆਪਣੀ ਮਿਹਨਤ ਉਹ ਨਾ ਛੱਡੋ ਜੀ। ਮੇਰੇ ਨਾਲ ਵੀ ਐਵੇਂ ਹੋਇਆ ਗਾ ਵੀ ਪਹਿਲਾਂ ਵੀ ਉਦੋਂ ਹਜੇ ਮੈਂ ਕੰਮ ਨਹੀਂ ਕਰਨ ਲੱਗੀ ਹੋਈ ਸੀ ਤੇ ਸਾਡੀ ਗਾਂ ਰਿਪੀਟ ਹੋ ਗਈ ਸੀ। ਚਲੋ ਉਹ ਅਸੀਂ ਫੜਾਤੀ ਹੈ ਨਾ, ਉਦੋਂ ਇੰਨੀ ਆਪਾਂ ਨੂੰ ਸਮਝ ਨਹੀਂ ਹੁੰਦੀ ਸੀ। ਤੇ ਉਸ ਤੋਂ ਬਾਅਦ ਜੀ ਮੇਰੀ ਪਾਲੀ ਹੋਈ ਇੱਕ ਹੋਰ ਵਹਿੜ, ਬਹੁਤ ਵਧੀਆ ਅਮਰੀਕਨ ਵਹਿੜ, ਤੇ ਜੇਕਰ ਉਹ ਰਹਿ ਜਾਂਦੀ ਤਾਂ 70-80 ਹਜ਼ਾਰ ਦੀ ਸੀਗੀ। ਤੇ ਲੇਕਿਨ ਉਹ ਸਮਾਂ ਦੀ ਹੈ ਨਾ ਪੱਲਿਓਂ ਰੁਪਈਏ ਦੇ ਕੇ ਫੜਾਉਣੀ ਪਈ ਹੈ ਤੇ ਉਹ ਰਿਪੀਟ ਹੋ ਗਈ। ਤੇ ਘਰਦਿਆਂ ਨੇ ਬਹੁਤ ਕਿਹਾ ਜੀ, ਸਾਡੇ ਪਾਪਾ ਜੀ ਥੋੜ੍ਹਾ ਜਿਹਾ ਐਵੇਂ ਹੀ ਉਹਨਾਂ ਦਾ ਸੁਭਾਅ, ਤੇ ਉਹ ਕਹਿੰਦੇ ਵੀ ਗਾਈਆਂ ਗੁਈਆਂ 'ਚ ਕੋਈ ਫਾਇਦਾ ਨਹੀਂ ਹੈਗਾ ਹੈ ਨਾ, ਹੁਣ ਤੁਸੀਂ ਐਵੇਂ ਕਰੋ ਵੀ ਪਸ਼ੂਆਂ ਬਸ ਨਹੀਂ ਇੰਨਾ ਫਾਇਦਾ ਹੈਗਾ ਗਾ ਵੀ ਤੁਸੀਂ ਛੱਡੋ। ਨਹੀਂ ਜੀ, ਇਹ ਕਦੇ ਵੀ ਨਹੀਂ ਹੈ ਨਾ ਵੀ ਉਹ ਉੱਥੇ ਕਹਿਣ ਲੱਗ ਗਏ ਵੀ ਆਪਣੀਆਂ ਕਿਸਮਤ 'ਚ ਪਸ਼ੂ ਕਿੱਥੋਂ। ਅਜਿਹਾ ਕੁਛ ਨਹੀਂ ਹੁੰਦਾ ਜੀ। ਤੁਸੀਂ ਹਮੇਸ਼ਾ ਜਿਹੜੀ ਆਪਣੀ ਮਿਹਨਤ ਉਹ ਜਾਰੀ ਰੱਖੋ। ਇਹਦਾ ਮਤਲਬ ਇਹ ਨਹੀਂ ਜੇ ਤੁਹਾਡਾ ਇੱਕ ਪਸ਼ੂ ਖਰਾਬ ਹੋ ਗਿਆ ਤਾਂ ਤੁਸੀਂ ਵੀ ਸਾਰੇ ਪਸ਼ੂ ਛੱਡ ਦਿਓ ਹੈ ਨਾ, ਜਾਂ ਖਹਿੜਾ ਛੱਡ ਦਿਓ। ਬਾਕੀ ਦੇਖੋ ਜੀ, ਐਂ ਨਹੀਂ ਹੁੰਦਾ ਹੈ ਨਾ ਵੀ ਨੀਰਾ ਚਾਰਾ ਪਾ ਕੇ ਮੁੜ ਕੇ ਆਪਦਾ ਬਸ ਆਰਾਮ ਨਾਲ ਪਏ ਰਹੋ ਪੱਖੇ ਥੱਲੇ, ਐਂ ਨਹੀਂ ਹੁੰਦਾ ਜੀ। ਬਿੰਦੇ ਝੱਟੇ ਪਸ਼ੂਆਂ ਦੀ ਦੇਖਭਾਲ, ਚਾਹੇ ਇੱਕ ਪਸ਼ੂ ਤੁਸੀਂ ਰਜਾ ਰੱਖੇ ਨੇ ਹੈ ਨਾ, ਪਸ਼ੂ ਤੁਸੀਂ ਵਧੀਆ ਰੱਜੇ ਪੁੱਜੇ ਬੈਠੇ ਨੇਗੇ, ਤੁਸੀਂ ਬੇਸ਼ੱਕ ਸਾਰਾ ਕੰਮ ਕਰੀ ਬੈਠੇ ਹੋ, ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਆਪਦਾ ਹੈ ਨਾ ਸਾਰਾ ਦਿਨ ਹੀ ਪਏ ਰਹੋ, ਮੁੜ ਕੇ ਪਸ਼ੂਆਂ ਕੰਨੀ ਝਾਕੋ ਨਾ।
ਅਤੇ ਤੁਸੀਂ ਬਿੰਦੇ ਝੱਟੇ ਪਸ਼ੂਆਂ 'ਤੇ ਜਿਹੜਾ ਹੱਥ ਫੇਰੀ ਰੱਖੋ, ਦਿਨੇ ਕਿਸੇ ਨੂੰ ਪਾਣੀ ਧਰਤਾ ਹੈ ਨਾ, ਕਿਸੇ 'ਤੇ ਕੋਈ ਮਾਲਿਸ਼ ਕਰਤੀ, ਕਿਸੇ ਦੇ ਕੋਈ ਚਿਚੜੀ ਲੱਗੀ ਉਹ ਪੱਟਤੀ ਹੈ ਨਾ। ਅਤੇ ਇਸ ਤਰ੍ਹਾਂ ਜਿਹੜੀ ਸਾਰਾ ਦਿਨ ਮਿਹਨਤ ਆ ਜਿਹੜੀ ਤੁਸੀਂ ਕਰੀ ਜਾਇਆ ਕਰੋ। ਅਤੇ ਦੇਖੋ ਜੀ, ਪਸ਼ੂਆਂ ਨੂੰ ਵੀ ਹੈ ਨਾ ਆਪਣੇ ਨਾਲ ਪਿਆਰ ਹੋ ਜਾਂਦਾ। ਬਾਕੀ ਇਹ ਧੰਦਾ ਹੀ ਇਹੋ ਜਿਹਾ ਗਾ ਜੀ ਹੈ ਨਾ। ਅਤੇ ਇਹਦੇ ਵਿੱਚ ਕਦੇ ਵੀ ਨਾ ਤੁਸੀਂ ਯਕੀਨ ਮੰਨਿਓ ਜੀ, ਜਦੋਂ ਆਪਾਂ ਪਸ਼ੂਆਂ ਦਾ ਕੰਮ ਕਰਦੇ ਹਾਂ ਤਾਂ ਆਪਣੇ ਆਪ ਨੂੰ ਸਕੂਨ ਆ ਜਿਹੜਾ ਬਹੁਤ ਜ਼ਿਆਦਾ ਮਿਲਦਾ ਗਾ। ਬਾਕੀ ਜਿਹੜੀ ਮਿਹਨਤ ਹੁੰਦੀ ਹੈ, ਇਹ ਪੌੜੀ ਦੀ ਤਰ੍ਹਾਂ ਹੁੰਦੀ ਹੈ ਜੀ। ਤੁਸੀਂ ਮਿਹਨਤ ਕਰੀ ਜਾਇਆ ਕਰੋ, ਕਦੇ ਵੀ ਘਬਰਾਇਆ ਨਾ ਕਰੋ, ਕਿਉਂਕਿ ਪੌੜੀ ਜਿਹੜੀ ਹੁੰਦੀ ਹੈ ਜੀ ਹਮੇਸ਼ਾ ਆਪਾਂ ਨੂੰ ਉਚਾਈ 'ਤੇ ਹੀ ਲੈ ਕੇ ਜਾਂਦੀ ਹੈ। ਕਿਸਮਤ ਹੁੰਦੀ ਹੈ ਜੀ ਜਿਹੜੀ ਕਿਸਮਤ ਹੈ ਨਾ, ਇੱਕ ਲਿਮਟ ਦੀ ਤਰ੍ਹਾਂ ਹੁੰਦੀ ਹੈ। ਜਿਵੇਂ ਕਿ ਹੈ ਨਾ ਮੰਜ਼ਲਾਂ ਦੇ ਵਿੱਚ ਲਿਫਟਾਂ ਲੱਗੀਆਂ ਹੁੰਦੀਆਂ ਨੇਗੀਆਂ, ਲੇਕਿਨ ਉਹਦਾ ਕੋਈ ਪਤਾ ਨਹੀਂ ਕਦੋਂ ਖਰਾਬ ਹੋ ਜੇ ਅਤੇ ਕਿੱਥੇ ਖੜ੍ਹ ਜੇ ਹੈ ਨਾ, ਇਸ ਤਰ੍ਹਾਂ ਹੁੰਦਾ ਗਾ। ਅਤੇ ਇਸ ਕਰਕੇ ਤੁਸੀਂ ਆਪਣੇ ਆਪ ਨੂੰ ਲਿਮਟ ਦੀ ਤਰ੍ਹਾਂ ਨਹੀਂ, ਪੌੜੀ ਦੀ ਤਰ੍ਹਾਂ ਉਚਾਈ ਤੱਕ ਮਿਹਨਤ ਕਰਦੇ ਰਹੋ। ਅਤੇ ਆਪਣੇ ਜਿਹੜਾ ਹੈਗਾ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਪੌੜੀ ਦੀ ਅਹਿਮੀਅਤ ਰੱਖੋ, ਨਾ ਕਿ ਲਿਮਟ ਦੀ। ਕਿਸਮਤ ਦੇ ਕੁਛ ਨਾ ਛੱਡੋ ਜੀ, ਕਿਸਮਤ ਕੁਛ ਨਹੀਂ ਹੁੰਦੀ, ਕਿਸਮਤ ਆਪਾਂ ਆਪ ਖੁਦ ਬਣਾ ਸਕਦੇ ਹੈਗੇ। ਅਤੇ ਮੈਨੂੰ ਯਕੀਨ ਆ ਕਿ ਇੱਕ ਨਾ ਇੱਕ ਦਿਨ ਮੈਂ ਜ਼ਰੂਰ ਜਿਹੜਾ ਵੀ ਮੁਕਾਮ ਆਪਣੇ ਮਨ ਦੇ ਵਿੱਚ ਹੈ ਨਾ ਪਾਲਿਆ ਹੋਇਆ, ਜ਼ਰੂਰ ਉਸ 'ਤੇ ਪਹੁੰਚੂਗੀ। ਬਾਕੀ ਤੁਹਾਡੇ ਸਾਰਿਆਂ ਦੀ ਸਪੋਰਟ ਜ਼ਰੂਰੀ ਹੈ ਜੀ, ਪਲੀਜ਼ ਸਪੋਰਟ ਜ਼ਰੂਰ ਕਰਿਓ। ਬਾਕੀ ਮੇਰੀਆਂ ਗੱਲਾਂ ਬਾਤਾਂ ਅੱਜ ਕਿਵੇਂ ਲੱਗੀਆਂ ਜ਼ਰੂਰ ਦੱਸਿਓ ਜੀ। ਅਤੇ ਬਾਕੀ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਕਿ ਪਲੀਜ਼ ਕਦੇ ਵੀ ਕੋਈ ਹੈ ਨਾ ਆਪਣੇ ਕੰਮ ਧੰਦੇ ਦੇ ਵਿੱਚ, ਜ਼ਰੂਰੀ ਨਹੀਂ ਕੋਈ ਪਸ਼ੂਆਂ ਦੀ ਕੰਮ, ਜਿਹੜਾ ਵੀ ਆਪਾਂ ਕੋਈ ਕੰਮ ਕਰਦਾ ਹੈ ਨਾ, ਕੋਈ ਵੀ ਭੈਣ ਭਾਈ ਮੇਰੀ ਵੀਡੀਓ ਦੇਖ ਰਿਹਾ ਗਾ, ਤਾਂ ਤੁਸੀਂ ਆਪਣੇ ਕੰਮ ਦੇ ਵਿੱਚ ਕਦੇ ਵੀ ਮਿਹਨਤ ਨਾ ਛੱਡੋ ਜੀ, ਮਿਹਨਤ ਜਾਰੀ ਰੱਖੋ, ਕਿਉਂਕਿ ਕੰਮ ਦੇ ਵਿੱਚ ਵਾਧ ਘਾਟ ਆ ਹੀ ਜਾਂਦੀ ਹੁੰਦੀ ਹੈਗੀ। ਅਤੇ ਮੇਰੀ ਮਿਹਨਤ ਹਮੇਸ਼ਾ ਜਾਰੀ ਹੈ ਜੀ, ਅੱਗੇ ਪਰਮਾਤਮਾ ਜੋ ਕਰੂਗਾ ਭਲੀ ਕਰੂਗਾ। ਅਤੇ ਬਾਕੀ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਸਪੋਰਟ ਹੈ ਜਿਹੜੀ ਬਹੁਤ ਜ਼ਿਆਦਾ ਮਿਲ ਰਹੀ ਹੈ, ਇਸ ਲਈ ਤਹਿ ਦਿਲੋਂ ਧੰਨਵਾਦ ਜੀ। ਅਤੇ ਅੱਜ ਬਸ ਕੁਛ ਗੱਲਾਂ ਕਰਨ ਨੂੰ ਜੀ ਕਰਿਆ ਜੋ ਤੁਹਾਡੇ ਨਾਲ ਕਰ ਲਈਆਂ, ਅਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਰੀਆਂ ਗੱਲਾਂ ਜਿਹੜੀਆਂ ਵਧੀਆ ਲੱਗੀਆਂ ਹੋਣਗੀਆਂ। ਅਤੇ ਮੈਂ ਜੋ ਵੀ ਕੁਛ ਕਹਿਣਾ ਚਾਹੁੰਦੀ ਹੋਊਂਗੀ ਇਸ ਵੀਡੀਓ ਰਾਹੀਂ ਤੁਹਾਨੂੰ, ਅਤੇ ਤੁਹਾਨੂੰ ਜ਼ਰੂਰ ਸਮਝ ਆ ਗਿਆ ਹੋਊਗਾ। ਅਤੇ ਬਾਕੀ ਐਂਡ 'ਤੇ ਫਿਰ ਮਿਹਨਤ ਪੌੜੀ ਦੀ ਤਰ੍ਹਾਂ ਹੁੰਦੀ ਹੈ ਅਤੇ ਕਿਸਮਤ ਜਿਹੜੀ ਲਿਮਟ ਦੀ ਤਰ੍ਹਾਂ ਹੁੰਦੀ ਹੈ। ਇਸ ਲਈ ਹਮੇਸ਼ਾ ਆਪਣੇ ਆਪ ਨੂੰ ਪੌੜੀ ਤੱਕ ਲੈ ਕੇ ਜਾਓ, ਕਿਉਂਕਿ ਪੌੜੀ ਆਪਾਂ ਨੂੰ ਇੱਕ ਦਿਨ ਮੰਜ਼ਿਲ 'ਤੇ ਪਹੁੰਚਾਊਗੀ। ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।